ਦਿਲ ਕੱਚ ਦਾ ਸ਼ੀਸ਼ਾ ਮੇਰਾ ਵੇ, ਠੋਕਰ ਨਾ ਮਾਰੀ। ਮੈਨੂੰ ਛੱਡ ਕੇ ਜਾਣ ਲਈ ਵੇ ਸੱਜਣਾ, ਤੂੰ ਸੋਚੀ ਸੌ ਵਾਰੀ। ਦਿਲ ਕੱਚ ਦਾ ਸ਼ੀਸ਼ਾ ਮੇਰਾ ਵੇ, ਠੋਕਰ ਨਾ ਮਾਰੀ।
ਚਲੋ ਚਾ ਚਲੋ ਚਲੋ ਚਲੋ, ਕੋਈ ਗੱਲ ਨੀ, ਰੱਖੋ। ਇੱਥੇ ਰਹੋ। ਉਹ ਇੱਥੇ ਰਹਿ ਤੂੰ, ਇੱਥੇ ਰਹਿ ਤੂੰ, ਆਪੇ ਨ- ਖੜਨਗੇ ਅੰਦਰ। ਉਹ ਮੈਂ ਕਿਹਾ ਤੂੰ ਆ-
ਸਰਪੰਚ ਚੱਲ, ਨਹੀਂ ਨਹੀਂ।
ਤੂੰ ਇੱਥੇ ਰਹਿ, ਮੈਂ ਨਹੀਂ ਖੜਨਾ ਘਰ।
ਵੀ ਸਾਡਾ ਜੀ ਤਲਾਕ ਕਰਾ ਕੇ ਕੰਮ ਨਿਬੇੜ ਦਿਓ।
ਅੱਛਾ ਚਲੋ, ਤੁਸੀਂ ਤੇਜਵੀਰ ਸਰਪੰਚ ਦੀ ਗੱਲ ਕਰਦੇ ਆ, ਮੈਂ ਉਹਨਾਂ ਤੋਂ ਚਲੋ ਇਸ ਵੇਲੇ ਮੌਜੂਦ ਨਹੀਂ, ਉਹ ਕਿਸੇ ਫਸੇ ਆ, ਠੀਕ ਹੈ, ਗੱਲਬਾਤ ਕਰਾਂਗੇ ਫੋਨ ਤੇ ਉਹਨਾਂ ਨਾਲ ਫਿਰ ਦੁਬਾਰਾ। ਇਹ ਇੱਕ ਗੱਲ ਮੈਨੂੰ ਸਾਫ਼ ਕਰਿਓ ਕਿ ਉਹਨਾਂ ਤੇਜਵੀਰ ਸਰ- ਸਰਪੰਚ ਸਾਹਿਬ ਤੇ ਬੜੇ ਗੰਭੀਰ ਐਲੀਗੇਸ਼ਨ ਲਾਏ ਕਿ ਜਿ- ਉਹ ਪ- ਸਰਪੰਚ ਸਾਹਿਬ ਕਹਿੰਦੇ ਜੀ ਐਂ ਕਰ ਦੂੰ ਤੇ ਮੈਂ ਉਹ ਕਰ ਦੂੰ, ਤੁਹਾਨੂੰ ਮੈਂ ਤੁਹਾਡੀਆਂ ਨੇਰੀਆਂ ਲਿਆ ਦੂੰ ਫੜ ਕੇ, ਮੈਂ ਰਾਜੀਨਾਮਾ ਪਾੜਤਾ, ਰਾਜੀਨਾਮਾ ਪਾੜਨ ਤੱਕ ਜਾਂਦੇ ਸੀ, ਦਾਬੇ ਮਾਰਦੇ ਸੀ।
ਵੇਖੋ ਜੀ, ਫੈਸਲਾ ਇਹਨਾਂ ਦੇ ਘਰ ਰਿਸ਼ਤੇਦਾਰ ਹੋਇਆ ਆਇਆ ਸੀ ਸਾਡੇ ਘਰੇ, ਕਿਹਾ ਕਿ ਫੈਸਲਾ ਆ, ਸੱਤ ਲੱਖ ਦੀ ਡਿਮਾਂਡ ਕੀਤੀ ਸੀ ਰਣਜੀਤ ਸਿੰਘ ਨੇ। ਅਸੀਂ ਆਖਿਆ ਵੀ ਸੱਤ ਲੱਖ ਰੁਪਈਆ ਜ਼ਿਆਦਾ ਵਾ, ਪਰਿਵਾਰ ਦੇ ਨਹੀਂ ਸਕਦਾ ਲੜਕੇ ਵਾਲੇ, ਨਾਲੇ ਉਹ ਲੜਕੇ ਵਾਲੇ ਛੱਡ ਨਹੀਂ ਰਹੇ, ਛੱਡ ਤੁਸੀਂ ਰਹੇ ਜੇ, ਇਹਦਾ ਆਪਾਂ ਘਰ। ਉਹਨਾਂ ਨੇ ਸਾਡਾ ਪਾ ਲਾ ਕੇ ਸਾਢੇ ਤਿੰਨ ਲੱਖ ਚ ਰਾਜੀਨਾਮਾ ਕਰਾਤਾ। ਉਸ ਤੋਂ ਬਾਅਦ ਇਹਨਾਂ ਨੇ ਉੱਤੇ ਵੀ ਗੰਭੀਰ ਇਲਜ਼ਾਮ ਲਾਤੇ ਵੀ ਸਾਨੂੰ ਪੰਜ ਲੱਖ ਰੁਪਈਆ ਮਿਲਦਾ, ਡੇਢ ਲੱਖ ਰੁਪਈਆ ਵਿੱਚੋਂ ਸਾਡਾ ਰਿਸ਼ਤੇਦਾਰ ਖਾਂਦਾ, ਅਸੀਂ ਉਹਨੂੰ ਵਿੱਚ ਨਹੀਂ ਲੈਣਾ।
ਅੱਛਾ।
ਇਹ ਮੁੜ ਕੇ ਬਾਅਦ ਵਿੱਚ ਮੇਰੇ ਵੱਲ ਆਏ ਵੀ ਸਾਡਾ ਨਿਬੇੜੋ। ਮੈਂ ਕਿਹਾ ਜੀ ਆਪਣੇ ਸਰਪੰਚ ਨੂੰ ਲਿਆਓ, ਮੈਂ ਸਰਪੰਚ ਨੂੰ ਨਿਬੇੜਾਂਗਾ। ਸਰਪੰਚ ਨੇ ਕਿਹਾ ਕਿ ਤਿੰਨ ਲੱਖ ਪਝੱਤਰ ਹਜ਼ਾਰ ਸਰਪੰਚ ਕਹਿੰਦਾ ਦਵਾ ਦਿਓ। ਮੈਂ ਕਿਹਾ ਜੀ।
ਅਹ ਸਭ ਤੋਂ ਪਹਿਲਾਂ ਤਾਂ ਇਹ ਜਸਪਾਲ ਸਿੰਘ ਜੀ, ਤੁਸੀਂ ਇਹ ਦੱਸੋ ਕਿ ਜਿਹੜੀ ਤੁਹਾਡੀ ਉਹ ਗੁੱਡੀ ਆ, ਉਹਨੂੰ ਆ ਤੁਸੀਂ ਲਵ ਮੈਰਿਜ ਕਿ ਅਰੇਂਜ ਮੈਰਿਜ ਹੋਈ ਸੀ ਔਰ ਕਿੱਥੇ ਹੋਈ ਸੀ?
ਉਹ ਇਹ ਇੱਥੇ ਗੁਰਦੁਆਰਾ ਸਾਹਿਬ ਹੋਈ।
ਉੱਚੀ ਬੋਲੋ ਥੋੜ੍ਹਾ ਜਿਹਾ।
ਗੁਰਦੁਆਰਾ ਸਾਹਿਬ ਹੋਈ ਸੀ।
ਅੱਛਾ ਜੀ।
ਹਾਂ।
ਤੇ ਤੁਹਾਨੂੰ ਉਦੋਂ ਇਹਨੇ ਕੋਈ ਗੱਲ ਕੀਤੀ ਸੀ ਕਿ ਮੈਂ ਭਾਜੀ ਦਾਜ ਦੂਜ ਨਹੀਂ ਦੇ ਸਕਦਾ?
ਨਾ, ਨਹੀਂ ਹੈ।
ਨਹੀਂ ਨਹੀਂ, ਇਹ ਕਹਿੰਦੇ, ਉਹਦਾ ਕਹਿਣਾ ਆ ਕਿ ਮੈਂ ਉਹਨਾਂ ਨੂੰ ਸਰਦਾਰ ਜਸਪਾਲ ਸਿੰਘ ਨੂੰ ਕਹਿਤਾ ਸੀਗਾ ਕਿ ਸਰ ਮੇਰੇ ਤੋਂ ਕੋਈ ਦਾਜ ਦੀ ਆਸ ਨਾ ਰੱਖਿਓ ਤੇ ਮੈਂ ਨਹੀਂ ਇੰਨਾ ਦੇਣ ਜੋਗਾ ਨਹੀਂ ਹੈਗਾ।
ਹਾਂ।
ਇਹੋ ਜਿਹੀ ਗੱਲ ਹੋਈ ਸੀ ਕੋਈ?
ਨਾ।
ਅੱਛਾ ਜੀ। ਫਿਰ ਉਸ ਤੋਂ ਬਾਅਦ ਉਹਦਾ ਕਹਿਣਾ ਆ ਕਿ ਸਭ ਤੋਂ ਵੱਧ ਜਿਹੜਾ ਮੈਨੂੰ ਟੌਰਚਰ ਉਹ ਇਸੇ ਮੁੱਦੇ ਤੇ ਕੀਤਾ ਗਿਆ ਵੀ ਕੂਲਰ ਨੂੰ ਹੱਥ ਲੱਗ ਗਿਆ, ਤੂੰ ਆਪਣੇ ਪੇਕਿਓਂ ਲਿਆਈ ਆ, ਜਾਂ ਐਲਈਡੀ ਨੂੰ ਹੱਥ ਲੱਗ ਗਿਆ ਵੀ ਤੂੰ ਪੇਕਿਓਂ ਲਿਆਈ ਆ।
ਇਹ ਸਭ ਝੂਠ ਹੈ, ਅਸੀਂ ਕਦੀ ਡੱਕਿਆ ਨਹੀਂ, ਸਾਰਾ ਘਰ ਬਾਹਰ ਹੀ ਉਹਦੇ ਉਹਦੇ ਅੰਦਰ ਹੀ।
ਠੀਕ ਹੈ ਜੀ।
ਹਾਂ।
ਠੀਕ ਹੈ ਜੀ। ਤੇ ਸਭ ਤੋਂ ਪਹਿਲਾਂ ਤਾਂ ਤੁਸੀਂ ਇੱਕ ਦੱਸੋ, ਚਲੋ ਤੁਸੀਂ ਤਾਂ ਬਾਹਰ ਹੁੰਦੇ ਹੋ, ਤੁਸੀਂ ਅਸੀਂ ਤੁਹਾਨੂੰ ਇੰਨੇ ਫੋਨ ਕਰਦੇ ਰਹੇ ਹਾਂ, ਤੁਸੀਂ ਸਾਡਾ ਫੋਨ ਕਿਉਂ ਨਹੀਂ ਚੁੱਕਿਆ?
ਅਸੀਂ ਉਹਦੇ ਕਰਕੇ ਨਹੀਂ ਚੁੱਕਦੇ ਰਹੇ ਵੀ ਸ਼ਾਇਦ ਉਹ ਸਾਨੂੰ ਗਲਤ ਫੋਨ ਕਰਕੇ ਗਲਤ ਟਾਰਚ ਕਰਦਾ ਸੀ, ਗਾਲਾਂ ਕੱਢਦਾ, ਉਹਦੇ ਕਰਕੇ ਫੋਨ ਨਹੀਂ ਚੁੱਕਿਆ ਸੀ।
ਮਤਲਬ ਮੇਰਾ ਨਹੀਂ ਚੁੱਕਿਆ ਕਿ ਕਿਸੇ ਦਾ ਵੀ ਨਹੀਂ ਚੁੱਕਦੇ?
ਕਿ ਬਾਹਰ ਦੂਜਾ ਨੰਬਰ ਅਸੀਂ ਚੁੱਕਦੇ ਨਹੀਂ ਗੇ।
ਅੱਛਾ ਜੀ।
ਇਹ ਕਰਕੇ ਨਹੀਂ ਚੁੱਕਿਆ।
ਡਰੇ ਹੋਣ ਕਰਕੇ?
ਹਾਂ, ਡਰੇ ਕਰਕੇ ਵੀ ਉਹ ਉਹਦੇ ਕਰਕੇ ਵੀ ਉਹ ਸਾਨੂੰ ਗਲਤ ਬੋਲਦਾ।
ਤੇ ਇਹਦਾ ਗਲਤ ਮਤਲਬ ਕਿੰਨਾ ਨਿਕਲ ਸਕਦਾ ਕਿ ਜਿਹੜਾ ਬੰਦਾ ਫੋਨ ਨਹੀਂ ਚੁੱਕਣ ਡਿਆ ਵੀ ਉਹ ਦੋਸ਼ੀ ਹੋਊਗਾ?
ਇਹ ਵੀ ਨਿਕਲਦਾ ਨਾ। ਚਲੋ ਅਹ ਭੈਣ ਜੀ, ਤੁਹਾਡੇ ਤੇ ਤੁਹਾਡੀ ਨੂੰਹ ਰਾਣੀ ਨੇ ਕਿਹਾ ਕਿ ਜੀ ਮੇਰੀ ਸੱਸ ਹਰ ਗੱਲ ਤੇ ਮੈਨੂੰ ਮਿਹਣੇ ਦਿੰਦੀ ਵੀ ਤੂੰ ਆਹ ਪੇਕਿਓਂ ਲਿਆਈ ਆ ਜਾਂ ਆਹ ਪੇਕਿਓਂ ਲਿਆਈ ਆ, ਤੇ ਮੈਂਟਲੀ ਟੌਰਚਰ ਕਰਦੀ ਸੀ।
ਅੱਛਾ, ਸਾਰਾ ਝੂਠ ਹੈ। ਅਸੀਂ ਤਾਂ ਕਦੇ ਆਖਿਆ ਹੀ ਨਹੀਂ। ਜਿਹੜੀਆਂ ਚੀਜ਼ਾਂ ਲਿਆ ਕੇ ਦਿੱਤੀਆਂ, ਇਹਦੇ ਲਈ ਲਿਆਂਦੀਆਂ। ਅਸੀਂ ਤਾਂ ਕੁਝ ਕਦੀ ਨਹੀਂ ਆਖਿਆ ਵੀ ਇਸ ਚੀਜ਼ ਨੂੰ ਹੱਥ ਨਾ ਲਾ, ਆ ਤੂੰ ਤੋੜ ਦਿੱਤੀ, ਆ ਤੂੰ ਪੇਕਿਆਂ ਤੋਂ ਨਹੀਂ ਲਿਆਈ ਤੇਰੀ ਨਹੀਂ ਤੇਰਾ ਦਾਜ ਨਹੀਂ ਆਇਆ।
ਅੱਛਾ, ਤਾਂ ਇਹਦੇ ਇਹ ਗੱਲ ਇਹ ਇਹ 'ਚ ਕਿੰਨੀ ਕੁ ਸੱਚਾਈ ਆ ਕਿ ਜਦ ਚਲੋ, ਇਹ 'ਚ ਗੱਲ 'ਚ ਕਿੰਨੀ ਕੁ ਸੱਚਾਈ ਆ ਕਿ ਜਦੋਂ ਤੁਸੀਂ ਇਹਨੂੰ ਲਿਆਏ ਹੋ ਵਿਆਹ ਕੇ ਤੇ ਸੱਤਵੇਂ ਮਹੀਨੇ ਇਹਨੂੰ ਕਹਿੰਦੀ ਕਿ ਮੇਰੇ ਨਾਲ ਅਲਰਜੀ ਜਿਹੀ ਹੋਣੀ ਸ਼ੁਰੂ ਹੋ ਗਈ ਤੇ ਮੈਨੂੰ ਮੇਰੇ ਸਹੁਰੇ ਪਰਿਵਾਰ ਨੇ ਦਵਾਈ ਨਹੀਂ ਦਵਾਈ ਵੀ ਬੱਚੇ ਦੇ ਕਿਤੇ ਗਲਤ ਰਿਐਕਸ਼ਨ ਨਾ ਪਏ।
ਅਸੀਂ ਮੰਗਿਆ ਹੀ ਕੁਝ ਨਹੀਂ। ਹਾਂਜੀ, ਅਸੀਂ ਸ਼ੁਰੂ ਤੋਂ ਦਵਾਈ ਦਵਾਉਂਦੇ ਰਹੇ, ਸੱਤਵੇਂ ਮਹੀਨੇ ਤੋਂ ਸ਼ੁਰੂ ਕਰ ਦਿੱਤੀ ਦਵਾਈ ਦਿੱਤੀ ਆ। ਦਵਾਈ ਲਿਆ ਕੇ ਇਹਨੂੰ ਦਿੱਤੀ ਆ ਤੇ ਇਹਨੇ ਇਹਨੇ ਸਾਡੀ ਦਵਾਈ ਥੋ- ਖਾਸ ਕਰਕੇ ਖਾਧੀ ਵੀ ਨਹੀਂ ਗੀ। ਤੇ ਸੱਤਵੇਂ ਮਹੀਨੇ 'ਚ ਇਹ ਬੱਚਾ ਅਮ, ਸੱਤਵਾਂ ਮਹੀਨਾ ਹੀ ਇਹਨੂੰ ਲੱਗਾ ਤੇ ਸੱਤਵੇਂ ਮਹੀਨੇ 'ਚ ਇਹਨੂੰ ਦਵਾਈ ਲਿਆ ਕੇ ਦਿੰਦੇ ਰਹੇ ਆ ਤੇ ਇਹਦੇ ਮਾੜੀ ਮਾੜੀ ਉਂਗਲਾਂ ਖਰਾਬ ਹੋਈਆਂ ਸੀ। ਮੁੜ ਕੇ ਇਹਦੇ ਪੈਰ ਮਾੜੇ ਜਿਹੇ ਖਰਾਬ ਹੋ ਗਏ ਆ ਤੇ ਅੱਠਵੇਂ ਮਹੀਨੇ, ਫਰਵਰੀ ਦੇ ਮਹੀਨੇ 'ਚ ਬੱਚਾ ਹੋ ਪਿਆ ਵਾ।
ਨਹੀਂ, ਉਹ ਤਾਂ ਕਹਿਣ ਡੇ ਜੇ ਤੁਸੀਂ ਇੱਕ ਮਹੀਨਾ ਪਹਿਲੋਂ ਕਰਾਇਆ, ਆਪਰੇਟ ਕਰਾ ਕੇ ਤੇ ਮੁੰਡਾ ਮਸ਼ੀਨ। ਆਖਰੀ ਗੱਲ ਇੱਕ ਗੱਲ ਦੱਸਿਓ ਮੈਨੂੰ ਬੜੀ ਜ਼ਰੂਰੀ ਕਿ ਮਾਤਾ ਜੀ, ਜਦੋਂ ਇਹ ਤੁਸੀਂ ਕੁੜੀ ਲਿਆਂਦੀ ਆ, ਵੇਖ ਵਾਖ ਕੇ ਲਿਆਂਦੀ ਹੋਊਗੀ, ਸੋਹਣੀ ਸੁਨੱਖੀ ਵੇਖ ਕੇ, ਮੈਂ ਫੋਟੋਆਂ ਵੀ ਵੇਖੀਆਂ, ਤੇ ਮੁੜ ਕੇ ਫਿਰ ਇਹਦਾ ਤੁਸੀਂ ਇਲਾਜ ਨਹੀਂ ਕਰਾਇਆ, ਇਹਦਾ ਰੋਗ ਵੱਧ ਗਿਆ, ਕੀ ਗੱਲ ਹੋਈ, ਕੀ ਕਹਿਣਾ ਚਾਹੁੰਦੇ ਹੋ?
ਭਾਜੀ, ਅਸੀਂ ਇਲਾਜ ਤਾਂ ਬੜਾ ਸ- ਕਰਾਇਆ ਸੀ ਤੇ ਜਦੋਂ ਆਈ ਆ ਉਦੋਂ ਤੇ ਇਹਦੇ ਹੱਥ ਪੈਰ ਠੀਕ ਠਾਕ ਸੀ ਤੇ ਬਾਅਦ ਵਿੱਚ ਇਹਦੇ ਹੱਥਾਂ ਨੂੰ ਇਸ ਤਰ੍ਹਾਂ ਹੋ ਗਈ ਐਲਰਜੀ ਜੀ ਤੇ ਅਸੀਂ ਇਲਾਜ ਬਹੁਤ ਜ਼ਿਆਦਾ ਕਰਾਇਆ।
ਉੱਚੀ ਬੋਲੋ। ਹਾਂਜੀ, ਠੀਕ ਆ।
ਇਲਾਜ ਵੱਲੋਂ ਕੋਈ ਅਸੀਂ ਫਰਕ ਨਹੀਂ ਛੱਡਿਆ।
ਅੱਛਾ।
ਸਾਡੀ ਇਕੱਲੀ ਨੂੰਹ ਹੀ, ਅਸੀਂ ਇਹਨੂੰ ਵਾਧੂ ਥੋੜ੍ਹਾ ਕੀਤਾ।
ਅੱਛਾ।
ਤੇ ਬਾਕੀ ਇਹ ਆ ਵੀ ਇਹਦਾ ਜਿਹੜਾ ਇਹ ਦੁੱਖ ਆ, ਇਹਦਾ ਖਾਨਦਾਨੀ ਪਿੱਛੋਂ ਦੁੱਖ ਆ, ਬਿਮਾਰੀ।
ਬਿਮਾਰੀ ਕਿੱਦਾਂ ਕਹਿ ਸਕਦੇ ਹੋ?
ਇਹਦੀ ਇਹ ਇਹਦੀ ਭੂਆ ਨਹੀਂ ਠੀਕ, ਇਹਨੂੰ ਮੈਂ ਡੱਕਣਾ ਬੜਾ ਵੀ ਨਾ ਉਹਦੇ ਕੋਲ ਜਾ, ਨਾ ਜਾ।
ਅੱਛਾ।
ਇਹ ਜ਼ਰੂਰ ਜਦੋਂ ਉਹਨੇ ਹਸਪਤਾਲ ਜਾਣਾ, ਉਹ ਮਗਰੋਂ ਆਉਂਦੀ ਹੈ, ਪਹਿਲਾਂ ਜਾ ਪੈਂਦੀ ਹੈ।
ਅੱਛਾ।
ਇਹ ਉੱਥੋਂ ਜਾ ਕੇ ਪਹਿਲਾਂ ਬਹਿ ਜਾਂਦੀ।
ਤੇ ਫਿਰ ਖਾਨਦਾਨੀ ਬਿਮਾਰੀ ਕਿੱਦਾਂ ਹੋਈ ਇਹਨੂੰ ਹੋਈ ਜਾਂ ਇਹਦੀ ਭੂਆ ਨੂੰ ਹੋਈ?
ਖਾਨਦਾਨੀ ਬਿਮਾਰੀ ਇਸ ਤਰ੍ਹਾਂ ਕਿ ਜੇ ਫਿਰ ਇਹਦਾ ਭੂਆ ਦੀਆਂ ਭੂਆ ਸੀ ਦੋ ਤੋਂ ਪਤਾ ਲੈਣ ਆਈਆਂ ਤੇ ਉਹਨਾਂ ਆਉਂਦਿਆਂ ਸਾਰੇ ਆਖ ਦਿੱਤਾ ਵੀ ਇਹਨੂੰ ਤੇ ਇਹ ਸੱਤੋ ਵਾਲਾ ਰੋਗ ਆ ਤੇ ਇਹਨਾਂ ਦੀ ਖਾਨਦਾਨੀ ਬਿਮਾਰੀ ਸੀ ਪਹਿਲਾਂ ਤੇ ਸੱਤੋ ਨੂੰ ਹੋਇਆ, ਪਹਿਲਾਂ ਉਹਦੀ ਇਹਦੀ ਦਾਦੀ ਨੂੰ ਹੋਇਆ, ਫਿਰ ਸੱਤੋ ਨੂੰ ਹੋ ਗਿਆ, ਉਹਦੇ ਤੋਂ ਇਹਨੂੰ ਹੋ ਗਿਆ।
ਇਹ ਸਤੋ ਕੌਣ ਇਹਦੀ ਭੂਆ ਹੈ?
ਇਹਦੀ ਭੂਆ ਸੀ ਸੱਤੋ।
ਅੱਛਾ, ਉਹਨੂੰ ਇਹ ਰੋਗ ਸੀ।
ਹਾਂਜੀ, ਜਿਹਦੇ ਘਰ ਰਹਿੰਦੇ ਆ।
ਤੇ ਅੱਛਾ, ਇਹ ਆਪਣੀ ਭੂਆ ਘਰ ਰਹਿਣ ਡੇ ਨੇ?
ਹਾਂ, ਇਹ ਆਪਣੀ ਭੂਆ ਦੇ ਘਰ ਰਹਿੰਦੇ ਆ। ਇਹਦਾ ਦਾਦਾ ਜਿਹੜਾ ਆਪਣੀ ਧੀ ਦੇ ਘਰ ਰਹਿੰਦਾ।
ਅੱਛਾ। ਹਾਂ- ਹਾਂਜੀ ਮਾਤਾ ਜੀ, ਕੀ ਕਹਿਣਾ ਚਾਹੁੰਦੇ ਆ ਆਖਰੀ?
ਹਾਂਜੀ ਵੀਰ ਜੀ, ਪਹਿਲੇ ਤੋਂ ਪਹਿਲੇ ਦਿਨੋਂ ਜਦੋਂ ਇਹ ਵਿਆਹੀ ਆਈ ਸੀ ਨਾ, ਉਦੋਂ ਇਹਨੇ ਮੈਨੂੰ ਗਲ ਤੋਂ ਫੜ ਕੇ ਤਾਂ ਦੀ ਤਾਂ ਇਹਨੇ ਮੈਨੂੰ ਚੁੱਕ ਦੇਣਾ।
ਉੱਚੀ ਬੋਲੋ ਮਾਤਾ ਜੀ, ਜੇ ਵੀ ਗੱਲ ਕਰਨੀ।
ਮੈਨੂੰ ਇਹਦਾ ਖਤਰਾ ਹੁੰਦਾ ਸੀ ਵੀ ਮੈਨੂੰ ਇਹਨੇ ਮਾਰ ਹੀ ਦੇਣਾ
ਮਾਤਾ ਜੀ, ਇਹ ਗੱਲ ਬਣਦੀ ਹੈ ਪਤਾ ਨੂੰ ਫੜ ਕੇ ਤਾਂ ਚੁੱਕ ਦੂ?
ਵਾ, ਚੁੱਕ ਦਿੰਦੀ ਸੀ। ਬਾਕੀ ਦੂਜੀ ਗੱਲ ਇਹ ਆ ਕਿ ਮੈਨੂੰ ਇਹ ਇਹ ਫੋਨ ਕਰ ਕਰਕੇ ਧਮਕੀਆਂ ਦਿੰਦੇ ਰਹੇ ਨੇ ਵੀ ਤੇਰੇ ਪੁੱਤ ਨੇ ਡੱਬੇ 'ਚ ਪੈ ਕੇ ਆਉਣਾ, ਉਸ ਤਰ੍ਹਾਂ ਹੀ ਤੇਰਾ ਪੁੱਤ ਛੱਡਣਾ ਸੀ।
ਤੇ ਨਿੱਕਾ ਜਿਹਾ ਬੱਚਾ ਜਾਂਦੀਆਂ ਅਸੀਂ ਮਾਰ ਜਾਣਾ ਹਾਂ, ਉਹਨੂੰ ਵੀ ਨਹੀਂ ਛੱਡਣਾ ਹਾਂ, ਨਾ ਤੇਰੇ ਕੋਲ ਰਹਿਣ ਦੇਣਾ ਤੇ ਨਾ ਰਹਿਣ ਛੱਡਣਾ ਤੇਰੇ ਕੋਲ। ਤੇ ਬਾਕੀ ਇਹ ਧਮਕੀਆਂ ਬਹੁਤ ਜ਼ਿਆਦਾ ਮੈਨੂੰ ਦਿੱਤੀਆਂ ਨੇ। ਇਲਾਜ ਇਹਦਾ ਅਸੀਂ ਹੱਦੋਂ ਵੱਧ ਕਰਾ ਛੱਡਿਆ, ਇਹਨੇ ਸਾਡਾ ਕੋਈ ਗੁਣ ਨਹੀਂ ਪਾਇਆ। ਰਾਤ ਅਸੀਂ ਜਾਗ ਜਾ ਕੇ ਕੱਢਦੇ ਰਹੇ ਮਾਂ ਪੁੱਤ, ਤੇ ਸਵੇਰੇ ਉੱਠ ਕੇ ਸੁੱਤੀ ਉੱਠਦੀ ਨੇ ਮਾਂ ਨੂੰ ਫੋਨ ਕਰ ਦੇਣਾ, ਮੰਮੀ ਮੈਂ ਇਹ ਰਾਤ ਸੁੱਤੇ ਰਹੇ, ਮੇਰਾ ਇਹਨਾਂ ਇਲਾਜ ਨਹੀਂ ਕਰਾਇਆ ਇਹਨਾਂ ਮੈਨੂੰ ਵੇਖਿਆ ਹੀ ਨਹੀਂ ਗਾ, ਇਹਨਾਂ ਮੈਨੂੰ ਪਾਣੀ ਨਹੀਂ ਦਿੱਤਾ, ਇਹਨੂੰ ਚਾਹ ਨਹੀਂ ਦਿੱਤੀ, ਇਹਨਾਂ ਮੇਰਾ ਵੇ- ਵੇਖਿਆ ਨਹੀਂ ਮੇਰਾ। ਇਹਨੇ ਇੱਕ ਵਾਰ ਮੇਰੇ ਪੁੱਤ ਦਾ ਨਾਂ ਨਹੀਂ ਪੀਤਾ ਵੀ ਸਾਰਾ ਸਿਆਲ ਮੇਰਾ ਪੁੱਤ ਲੈ ਕੇ ਇਹਨੂੰ ਤੁਰਿਆ ਫਿਰਿਆ। ਇਹਨੇ ਇੱਕ ਵਾਰ ਵੀ ਨਹੀਂ ਆਖਿਆ ਕੁੜੀ ਨੇ ਵੀ ਮੇਰੇ ਆਦਮੀ ਨੇ ਬੜੀ ਮੇਰੀ ਸੇਵਾ ਕੀਤੀ ਤੇ ਮੇਰੀ ਸੱਸ ਨੇ।
ਤੁਹਾਡੀ ਕੋਈ ਬੇਟੀ ਹੈਗੀ ਆ ਜਿਹਦਾ ਘਰ ਵਾਲਾ ਐਕਸਪਾਇਰ ਹੋਇਆ ਹੈ, ਉਹ ਤੁਹਾਡੇ ਕੋਲ ਰਹਿੰਦੀ ਆ ਤੇ ਉਹ ਉਹਨਾਂ ਦਾ ਕਹਿਣਾ ਵੀ ਉਹ ਵੀ ਬਹੁਤ ਟੌਰਚਰ ਕਰਦੀ ਰਹੀ ਹੈ ਸਾਨੂੰ।
ਨਹੀਂ ਭਾਜੀ, ਨਹੀਂ ਰਹਿੰਦੀ ਰਹੀ ਨਹੀਂ ਰਹਿੰਦੀ। ਇਹਦੇ ਦਾਦੇ ਨੇ ਵੱਧ ਘੱਟ ਉਹਨੂੰ ਬੋਲਿਆ ਸੀ, ਹਾਂ ਉਹ ਦੋ ਗੱਲਾਂ ਉਹਨੇ ਆਖੀਆਂ ਹੋਣਗੀਆਂ, ਹੋਰ ਕੁਛ ਨਹੀਂ ਉਹਨੇ ਕਿਹਾ। ਨਾ ਉਹ ਰਹਿੰਦੀ ਇੱਥੇ।
ਤੁਹਾਡੇ ਕੋਲ ਨਹੀਂ ਰਹਿੰਦੀ ਇੱਥੇ?
ਨਾ ਨਾ, ਸਾਡੇ ਕੋਲ ਕੁਝ ਨਹੀਂ ਰਹਿੰਦੀ, ਮੈਂ ਇਕੱਲੀ ਰਹਿੰਦੀ ਹਾਂ।
ਠੀਕ
ਪੁੱਤ ਮੇਰਾ ਬਾਹਰ, ਆਦਮੀ ਮੇਰਾ ਬਾਹਰ ਹੈ, ਕੋਈ ਜੀ ਨਹੀਂ ਇੱਥੇ ਹੈਗਾ।
ਠੀਕ ਹੈ, ਧੰਨਵਾਦ। ਅਹ ਸਰਦਾਰ ਜਸਪਾਲ ਸਿੰਘ ਜੀ, ਆਖਰੀ ਗੱਲ ਕਰੂੰਗਾ ਮੈਂ ਤੁਹਾਡੇ ਨਾਲ, ਲਾਸਟ ਇੱਕ ਗੱਲ ਕਿ ਅੱਜ ਜੇ ਮਤਲਬ ਕੁੜੀ ਉਹ ਠੀਕ ਹੋ ਕੇ ਹੁੰਦੀ ਆ ਜਾਂ ਉਹਦਾ ਇਲਾਜ ਹੋ ਜਾਂਦਾ ਆ ਜੋ ਤੁਹਾਡੇ ਤੁਸੀਂ ਕਰਾਇਆ, ਮੈਂ ਤੁਹਾਡੇ ਕੋਲ ਸਬੂਤ ਵੀ ਉਹਦੇ ਲੈ ਕੇ ਜਾਣੇ, ਤੇ ਤੁਸੀਂ ਅੱਜ ਜੇ ਉਹ ਕੁੜੀ ਆ ਜੇ ਤੇ ਤੁਸੀਂ ਰੱਖਣ ਨੂੰ ਤਿਆਰ ਜੇ?
ਉਹ ਮੁੰਡਾ ਰੱਖੇ ਉਹਦੀ ਮਰਜ਼ੀ ਹੈ, ਅਸੀਂ ਨਹੀਂ ਕੋਈ ਕਹਿ ਸਕਦੇ, ਉਹ ਤੇ ਉਹਦੀ ਡਿਪੈਂਡ ਕਰੇਗਾ।
ਹਾਂਜੀ,
ਉਹ ਮੁੰਡਾ ਰੱਖੇ ਨਹੀਂ ਰੱਖੇ, ਉਹ ਤਾਂ ਤਲਾਕ ਦੇ ਕਾਗਜ਼ ਕੂਗਜ਼ ਸਭ ਬਣ ਗਏ ਆ,
ਨਹੀਂ ਮੈਂ ਤਾਂ ਸਿਰਫ ਤੁਹਾਡੀ ਰਾਏ ਲੈਣੀ ਚਾਹੀਦੀ ਹੈ ਜੀ, ਅੱਗੇ ਮਰਜ਼ੀ ਤੁਹਾਡੀ ਹੈ, ਅਸੀਂ ਕੰਪੈਲ ਥੋੜ੍ਹੀ ਕਰਦੇ।
ਉਹ ਮੁੰਡੇ ਦੀ ਮਰਜ਼ੀ ਹੈ।
ਅੱਛਾ ਜੀ, ਠੀਕ ਹੈ। ਅਹ ਸਰਪੰਚ ਜੀ, ਮੈਂ ਤੁਹਾਨੂੰ ਇੱਕ ਗੱਲ ਸ਼ੁਰੂ ਤੋਂ ਕਹਿਣਾ ਚਾਹੂੰਗਾ, ਜਾਣਕਾਰੀ ਬਿਲਕੁਲ ਦਿਓ ਸੱਚੀ ਤੇ ਸਾਫ਼ ਤੇ ਸੁਧਰੀ। ਅਸੀਂ ਪੜਤਾਲ ਕਰਨੀ ਜੀ ਹਰ ਗੱਲ ਦੀ ਕਰਾਂਗੇ ਔਰ ਬਿਲਕੁਲ ਬਰੀਕੀ ਨਾਲ ਕਰਾਂਗੇ, ਤੇ ਜੇ ਝੂਠੀ ਇਨਕੁਆਇਰੀ ਕੋਈ ਐਲੀਗੇਸ਼ਨ ਆਪਣਾ ਜੇ ਲੱਗਣ ਡਿਆ, ਤੁਸੀਂ ਉਹਦਾ ਸਪਸ਼ਟੀਕਰਨ ਦੇ ਦਿਓ, ਜੇ ਤਾਂ ਉਹ ਤੇ ਸਾਨੂੰ ਕੋਈ ਝੂਠੀ ਜਾਣਕਾਰੀ ਨਾ ਦਿਓ। ਤੇ ਸਰਪੰਚ ਸਾਹਿਬ, ਤੁਸੀਂ ਜੋ ਫਿਰ ਮੁੰਡਾ ਇਸ ਵੇਲੇ ਬਾਹਰ ਆ, ਉਹ ਤੋਂ ਬਾਅਦ ਤੁਸੀਂ ਕਹਿਣ ਡਏ ਹੋ ਕਿ ਅਸੀਂ ਉਹਦਾ ਇਲਾਜ ਵੀ ਕਰਾਇਆ ਹੁਣ ਆ- ਆ ਕੁਝ ਸਮੇਂ ਪਹਿਲੋਂ ਤੱਕ, ਉਹ ਕਿਵੇਂ ਹੁੰਦਾ ਰਿਹਾ ਜੀ?
ਪਹਿਲਾਂ ਤਾਂ ਵੇਖੋ ਜੀ, ਲੜਕਾ ਸੀ ਇੱਥੇ, ਜਦੋਂ ਬਾਜਵਾ ਹਸਪੀਟਲ ਐਡਮਿਟ ਕਰਾਇਆ, ਉਸ ਤੋਂ ਬਾਅਦ ਇਹ ਛੁੱਟੀ ਕਰਾਇਆ, ਗੁਰੂ ਨਾਨਕ ਹਸਪਤਾਲ ਲੈ ਗਏ, ਗੁਰੂ ਨਾਨਕ ਤੋਂ ਬਾਅਦ ਰਾਮਦਾਸ ਵੀ ਗਏ, ਕਈਆਂ ਹਸਪਤਾਲਾਂ 'ਚ ਇਹ ਗਏ ਆ।
ਹਾਂਜੀ,
ਉੱਥੇ ਮੁੰਡਾ ਮਗਰ ਜਾਂਦਾ ਰਿਹਾ, ਮੁੰਡਾ ਪੈਸੇ ਪੇ ਕਰਕੇ ਆ ਜਾਂਦਾ ਰਿਹਾ। ਫਿਰ ਉਸ ਤੋਂ ਬਾਅਦ ਇਹਨਾਂ ਕੀ ਕੀਤਾ, ਛੁੱਟੀ ਕਰਾ ਕੇ ਲੜਕੀ ਨੂੰ ਬਾਬੇ ਵਡਭਾਗ ਸਿੰਘ ਦੇ ਲੈ ਗਏ, ਹਫ਼ਤਾ ਦਸ ਦਿਨ ਉੱਥੇ ਰਹੇ। ਅਸੀਂ ਮਗਰ ਫੋਨ ਕਰਦੇ ਰਹੇ ਵੀ ਲੜਕੇ ਦਾ ਵੀਜ਼ਾ ਵਾ ਬਾਹਰ ਦਾ ਕੈਂਸਲ ਹੋ ਜਾਣਾ ਵਾ ਤੇ ਆਣ ਕੇ ਗੱਲ ਕਰੋ, ਲੜਕੀ ਦਾ ਜਿੱਥੇ ਇਲਾਜ ਕਰਾਉਣਾ ਇਲਾਜ ਕਰਾਓ। ਲੜਕਾ ਮੁੜ ਕੇ ਬਾਹਰ ਚਲ ਗਿਆ। ਬਾਹਰ ਜਾਣ ਤੋਂ ਬਾਅਦ ਇਹਨਾਂ ਨੇ ਮੁੜ ਕੇ ਦਰਖਾਸਤ ਦਿੱਤੀ ਰਮਦਾਸ ਥਾਣੇ। ਉੱਥੇ ਇਹਨਾਂ ਦਾ ਇਹ ਕੰਪਰੋਮਾਈਜ਼ ਹੋਇਆ ਸੀਗਾ ਕਿ ਜਿੰਨਾ ਵੀ ਹਸਪੀਟਲ ਦਾ ਖਰਚਾ ਲੱਗੇ, ਚਾਹੇ ਪ੍ਰਾਈਵੇਟ ਚਾਹੇ ਹਸਪੀਟਲ, ਇਹ ਲੜਕੀ ਦਾ ਪਿਤਾ ਆਂਹਦਾ ਸੀ ਕਿ ਮੈਂ ਖੁਦ ਆਪਣੀ ਲੜਕੀ ਦਾ ਆਪ ਇਲਾਜ ਕਰਾਊਂਗਾ, ਮੈਂ ਇਹਨਾਂ ਨਿਗਰਾਨੀ ਹੇਠ ਲੜਕੀ ਆਪਣੀ ਨਹੀਂ ਰੱਖ ਸਕਦਾ, ਮੈਨੂੰ ਇਹਨਾਂ ਤੋਂ ਖਤਰਾ। ਦਸ ਹਜ਼ਾਰ ਰੁਪਇਆ ਕੁੜੀ ਨੂੰ ਨਿੱਜੀ ਖਰਚਿਆਂ ਵਾਸਤੇ ਅਸੀਂ ਉੱਥੇ ਮੁਕੱਰਰ ਕੀਤਾ। ਮੈਂ ਆਪ ਮੁਕੱਰਰ ਕਰਾਇਆ ਮੁੰਡੇ ਕੋਲ ਵੀ ਤੇ ਦਸ ਹਜ਼ਾਰ ਰੁਪਇਆ ਮੁੰਡਾ ਬਾਹਰੋਂ ਲੜਕੀ ਨੂੰ ਪਾਊਗਾ ਉਹਦੇ ਖਰਚ ਪਾਲਣ ਪਾਲਣ ਜੋਗਾ। ਇਹਨੇ ਕਿਹਾ ਕਿ ਤਿੰਨ ਮਹੀਨੇ ਦਾ ਮੇਰਾ ਕੋਈ ਟ੍ਰੀਟਮੈਂਟ ਨਾਗੀ ਵਾਲੇ ਗੋਦਰਾ ਸਾਹਿਬ ਤੋਂ ਚੱਲ ਰਿਹਾ, ਤਿੰਨ ਮਹੀਨੇ ਮੈਂ ਦਵਾਈ ਖਵਾਉਣੀ, ਉਸ ਤੋਂ ਬਾਅਦ ਮੈਂ ਸੋਚਾਂਗਾ ਇਲਾਜ ਕਰਨਾ, ਆਪਰੇਸ਼ਨ ਕਰਨਾ ਜਾਂ ਕੀ ਕਰਨਾ। ਤਿੰਨ ਮਹੀਨੇ ਲੜਕਾ ਬਾਹਰੋਂ ਦਸ ਦਸ ਹਜ਼ਾਰ ਰੁਪਇਆ ਕਰਕੇ ਇਹਨੂੰ ਪਾਉਂਦਾ ਰਿਹਾ।
ਉਹਦਾ ਸਬੂਤ ਹੈਗਾ?
ਸਬੂਤ ਉਹਦੇ ਆਪਣਾ ਸਕਰੀਨਸ਼ਾਟ ਹੈਗੇ ਸਾਡੇ ਕੋਲ, ਆਨਲਾਈਨ ਅਸੀਂ ਪੇ ਕਰਦੇ ਰਹੇ ਪੈਸੇ।
ਠੀਕ ਹੈ,
ਜਿਹੜੇ ਹਸਪੀਟਲ ਮਾਤਾ ਕੋਲਾਂ ਦੇ, ਗੁਰੂ ਨਾਨਕ ਹਸਪੀਟਲ, ਬਾਜਵਾ ਹਸਪੀਟਲ, ਜਿਹੜੇ ਅਸੀਂ ਖੁਦ ਕੋਲੋਂ ਪੈਸੇ ਤੇ ਹਰ ਇੱਕ ਇੱਕ ਚੀਜ਼ ਦਾ ਪ੍ਰੂਫ ਇੱਕ ਇੱਕ ਹਸਪੀਟਲ ਸਾਡੇ ਕੋਲ ਫਾਈਲ, ਇੱਕ ਚੀਜ਼ ਦੀ ਟੈਸਟ, ਹਰ ਸਾਡੇ ਕੋਲ ਚੀਜ਼ ਅਵੇਲੇਬਿਲਟੀ, ਪ੍ਰੂਫਾਂ ਦੇ ਆਧਾਰ 'ਤੇ ਅਸੀਂ ਗੱਲ ਕਰਾਂਗੇ।
ਐਂਡ ਤੇ ਤੁਸੀਂ ਸਾਫ਼ ਤੌਰ ਤੇ ਕੋਈ ਗੱਲ ਮੁਕਾਈਏ ਵੀ ਇਹ ਕਹਿਣਾ ਚਾਹੁੰਦੇ ਹੋ ਕਿ ਜੋ ਉਹਨਾਂ ਕਿਹਾ ਕਿ ਭਾਜੀ ਸਾਡੇ ਕੋਲ ਧੱਕੇ ਨਾਲ ਉਹ ਰਾਜੀਨਾਮਾ ਉੱਤੇ ਸਾਈਨ ਕਰਾਏ ਗਏ ਆ ਤੇ ਅਹ, ਉਹ ਉਹ ਉਹਨਾਂ ਦੀ ਸਹਿਮਤੀ ਨਾਲ ਹੋਇਆ, ਇਹ ਕਹਿਣਾ ਚਾਹੁੰਦੇ ਹੋ?
ਐਕਚੁਅਲੀ ਜੀ ਇਹ ਤੇ ਅੱਜ ਤੋਂ ਛੇ ਮਹੀਨੇ ਪਹਿਲਾਂ ਹੀ ਇਹ ਗੱਲ ਕਹਿ ਰਿਹਾ ਸੀ ਕਿ ਜਦੋਂ ਲੜਕਾ ਬਾਹਰ ਗਿਆ ਸੀ ਕਿ ਸਾਡਾ ਨ- ਸਿਆਪਾ ਨਿਬੇੜ ਦਿਓ। ਇਹ ਮੁੰਡੇ ਨੂੰ ਕਿਹਾ ਸੀ ਨੇ ਕਿ ਤੂੰ ਅੱਜ ਤੋਂ ਬਾਅਦ ਮੇਰੇ ਘਰੇ ਫੋਨ ਨਹੀਂ ਕਰਨਾ। ਮੁੰਡੇ ਕੋਲ ਸ਼ਾਇਦ ਰਿਕਾਰਡਿੰਗ ਵੀ ਹੈਗੀ ਆ। ਨਾ ਤੂੰ ਮੇਰੀ ਕੁੜੀ ਨੂੰ ਫੋਨ ਕਰਨਾ, ਤੂੰ ਸਾਡਾ ਕੁਛ ਨਹੀਂ ਲੱਗਦਾ, ਤੂੰ ਸਾਡੇ ਵਾਸਤੇ ਮਰ ਗਿਆ, ਮੇਰੀ ਧੀ ਰੰਡੀ ਹੋ ਗਈ ਆ। ਅਸੀਂ ਮੈਂ ਤੇ ਤੇਜਵੀਰ ਸਰਪੰਚ ਨੇ ਅਸੀਂ ਬੜੀ ਕੋਸ਼ਿਸ਼ ਕੀਤੀ ਕਿ ਲੜਕੀ ਵਸੇ। ਲੜਕਾ ਵੀ ਚਾਹੁੰਦਾ ਸੀ ਮੈਂ ਲੜਕੀ ਵਸਾਉਣੀ ਆ। ਲੜਕਾ ਕਹਿੰਦਾ ਸੀ ਕਿ ਮੈਂ ਸਰਪੰਚ ਸਾਹਿਬ ਵਿਆਹ ਕੀਤਾ, ਮੇਰਾ ਛੋਟਾ ਬੱਚਾ ਰੁੱਲ ਜਾਣਾ, ਮੈਂ ਬਾਹਰ ਰਹਿਣਾ ਤੇ ਜਿੱਦਾਂ ਵੀ ਹੁੰਦਾ ਮੈਂ ਇਲਾਜ ਕਰਾਉਣ ਨੂੰ ਤਿਆਰ ਆ, ਮੈਂ ਲੜਕੀ ਰੱਖਣ ਨੂੰ।
ਤੇ ਅੱਛਾ ਠੀਕ ਹੈ ਸਰਪੰਚ ਸਾਹਿਬ, ਚਲੋ ਤੁਸੀਂ ਇਹ ਉਹ ਫਿਰ ਕੀ ਮੈਟਰ ਸੀਗਾ ਥੋੜ੍ਹਾ ਜਿਹਾ ਸਮਝਾ ਦਿਓ।
ਮੈਟਰ ਸਾਹਿਬ ਜੀ ਇੱਦਾਂ ਸੀਗਾ ਕਿ ਇਹਨਾਂ ਦਾ ਮੇ- ਮੇਰੇ ਇਨਵੋਲਵ ਹੋਣ ਤੋਂ ਪਹਿਲਾਂ ਇਹਨਾਂ ਦੇ ਇੱਕ ਦੂਜੇ ਹਸਪਤਾਲ ਜਾਂਦੇ ਰਹੇ, ਇਲਾਜ ਕਰਾਉਂਦੇ ਰਹੇ ਆ।
ਅੱਛਾ ਜੀ,
ਮੈਨੂੰ ਇਹਨਾਂ ਦੇ ਰਣਜੀਤ ਸਿੰਘ ਦਾ ਤੇ ਇਹਨਾਂ ਸਰਪੰਚ ਤੇਜਵੀਰ ਸਿੰਘ ਦਾ ਮੈਨੂੰ ਫੋਨ ਆਇਆ ਕਿ ਤੁਹਾਡੇ ਪਿੰਡ ਸਾਡੀ ਲੜਕੀ ਵਿਆਹੀ ਆ ਤੇ ਉਹਦੀ ਹਾਲਤ ਬਹੁਤ ਮਾੜੀ ਆ, ਤੇ ਇਲਾਜ ਨਹੀਂ ਕਰਾ ਰਹੇ। ਚਲੋ ਮੈਂ ਉਹਨੂੰ ਮੱਦੇਨਜ਼ਰ ਰੱਖ ਕੇ ਮੈਂ ਇਹਨਾਂ ਦੇ ਘਰ ਆਇਆ।
ਠੀਕ ਹੈ ਜੀ।
ਲੜਕੀ ਦੀ ਹਾਲਤ ਉਦੋਂ ਮਾੜੀ ਸੀਗੀ ਵੀ ਚਲੋ ਉਹਦੇ ਹੱਥ ਪੈਰ ਤੇ ਲੜਕੀ ਰੋ ਰਹੀ। ਮੈਂ ਇਹਨਾਂ ਦਾ ਬਹੁਤ ਬਾਜਵਾ ਹਸਪੀਟਲ ਆਪਣੀ ਗੱਡੀ ਤੇ ਖੜ ਕੇ ਐਡਮਿਟ ਕਰਾਇਆ। ਬਾਜਵਾ ਸਾਹਿਬ ਨਾਲ ਮੈਂ ਰਿਕੁਐਸਟ ਕਰਕੇ ਇਹਨਾਂ ਨੂੰ ਕੰਸੈਸ਼ਨ ਦਵਾਈ ਇਲਾਜ ਦੇ ਵਿੱਚ। ਬਾਜਵਾ ਸਾਹਿਬ ਨੇ ਕਿਹਾ ਮੈਂ ਪੰਜ ਦਿਨ ਵਾਸਤੇ ਐਡਮਿਟ ਕਰੂੰਗਾ। ਲੜਕੀ ਦੇ ਪਿਤਾ ਨੇ ਉੱਥੇ ਰੌਲਾ ਪਾ ਕੇ ਲੜਕੀ ਨੂੰ ਛੁੱਟੀ ਕਰਾ ਲਈ। ਉਹ ਕਹਿੰਦਾ ਕਿ ਮੈਨੂੰ ਯਕੀਨ ਹੀ ਨਹੀਂ ਹੈਗਾ ਕਿ ਤੁਸੀਂ ਰਲੇ ਜੇ ਸਾਰੇ ਤੇ ਮੇਰੀ ਲੜਕੀ ਨੂੰ ਤੁਸੀਂ ਤੇ ਟੀਕਾ ਆਪਣੀ ਬੇਹੋਸ਼ੀ ਦਾ ਲਵਾਤਾ, ਕਾਹਦਾ ਲਵਾਤਾ, ਮੇਰੀ ਕੁੜੀ ਦੇ ਹੋਸ਼ ਹੀ ਨਹੀਂ ਕਰ ਰਹੀ। ਇਹ ਇੱਕ ਰਾਤ ਰਹੇ ਆ, ਅਗਲੀ ਰਾਤ ਇਹਨਾਂ ਨੇ ਕੀ ਕੀਤਾ ਕਿ ਉੱਥੋਂ ਛੁੱਟੀ ਕਰਵਾ ਕੇ ਬਾਅਦ ਚ ਇਹਨਾਂ ਗੁਰੂ ਨਾਨਕ ਹਸਪਤਾਲ ਲੈ ਗਏ। ਗੁਰੂ
ਤੁਹਾਡੀ ਸਹਿਮਤੀ, ਅਹ ਸਹੁਰਾ ਪਰਿਵਾਰ ਦੀ ਸਹਿਮਤੀ ਤੋਂ ਬਿਨਾਂ?
ਸਹੁਰਾ ਪਰਿਵਾਰ ਦੇ ਸਹਿਮਤ ਤੋਂ ਬਿਨਾਂ, ਮੇਰੀ ਨੌਲੇਜ ਤੋਂ ਬਿਨਾਂ।
ਤੁਹਾਡੀ ਨੌਲੇਜ ਤੋਂ ਵੀ ਬਿਨਾਂ?
ਮੈਨੂੰ ਲੜਕੇ ਨੇ ਫੋਨ ਕੀਤਾ ਵੀ ਸਰਪੰਚ ਸਾਹਿਬ ਤੁਸੀਂ ਦਾਖਲ ਕਰਾਇਆ ਵਾ ਤੇ ਇਹ ਛੁੱਟੀ ਕਰਾਉਣ ਨੂੰ ਕਾਹਲੇ ਪਏ ਆ, ਕਹਿੰਦੇ ਛੁੱਟੀ ਕਰਾਉਣੀ ਹੈ।
ਅੱਛਾ। ਅੱਛਾ।
ਮੈਂ ਉਸ ਦੇ ਰਿਗਾਰਡਿੰਗ ਬਾਜਵਾ ਸਾਹਿਬ ਨਾਲ ਵੀ ਗੱਲ ਕੀਤੀ। ਬਾਜਵਾ ਸਾਹਿਬ ਕਹਿੰਦੇ ਵੀ ਯਾਰ ਆਪਣੇ ਐਲੀਗੇਸ਼ਨ ਲਾ ਰਹੇ ਆ ਤੇ ਇਲਾਜ ਨਹੀਂ ਸਹੀ ਚੱਲ ਰਿਹਾ ਤੇ ਸਾਡੀ ਰੈਪੂਟੇਸ਼ਨ ਖਰਾਬ ਹੁੰਦੀ ਹੈ ਤੇ ਮੈਨੂੰ ਪ੍ਰੋਬਲਮ ਨਹੀਂ ਛੁੱਟੀ ਦੇਣ 'ਚ, ਮੈਂ ਛੁੱਟੀ ਦੇ ਵੀ ਆਪਣੀ ਲੈ ਕੇ ਜਾ ਸਕਦੇ ਹੋ।
ਤੇ ਜੇ ਅਸੀਂ ਮੈਂ ਬਾਜਵਾ ਸਾਹਿਬ ਕੋਲ ਇਹ ਗੱਲ ਕਲੀਅਰ ਕਰਾਂ ਤੇ ਉਹ ਠੀਕ ਹੈ।
ਬਿਲਕੁਲ ਤੁਸੀਂ ਕਲੀਅਰ ਕਰ ਸਕਦੇ ਜੀ। ਡਾਕਟਰ ਜਿੰਦਰ ਸਿੰਘ ਬਾਜਵਾ, ਬਾਜਵਾ ਹਸਪੀਟਲ ਦੇ ਇਹਨਾਂ ਕੋਲ ਰਸੀਦਾਂ ਪਈਆਂ ਬਕਾਇਦਾ। ਉਹਨਾਂ ਨੇ ਜਿਹੜੇ ਟੈਸਟ ਕਰਾਏ ਦਸ ਬਾਰਾਂ ਹਜ਼ਾਰ ਦਾ ਕੋਈ ਟੈਸਟ ਵੀ ਹੋਇਆ ਵਾ, ਉਹ ਵੀ ਇਹਨਾਂ ਦੇ ਕੋਲ ਪਿਆ। ਇਹਨਾਂ ਮੁੰਡੇ ਨੇ ਪੈਸੇ ਪੇ ਕਰਕੇ ਉਹ ਟੈਸਟ ਵੀ ਕਰਾਏ ਆ।
ਮੁੰਡੇ ਨੇ ਪੈਸੇ ਪੇ ਕੀਤੇ?
ਮੁੰਡੇ ਨੇ ਪੈਸੇ ਪੇ ਕੀਤੇ।
ਪਰ ਮੁੰਡਾ ਤਾਂ ਬਾਹਰ ਆ।
ਨਹੀਂ, ਉਦੋਂ ਮੁੰਡਾ ਇੱਥੇ ਸੀਗਾ, ਮੁੰਡਾ ਬਾਅਦ ਚ ਬਾਹਰ ਬਾਹਰ ਗਿਆ।
ਅੱਛਾ ਜੀ। ਸਰਪੰਚ ਸਾਹਿਬ, ਤੇਰਾ ਤੁਸੀਂ ਵੀ ਇੱਕ ਜਰਾ ਮੈਨੂੰ ਪਹਿਲੀ ਗੱਲ ਇੱਕ ਦੱਸਿਓ ਕਿ ਤੁਹਾਨੂੰ ਵੀ ਅਸੀਂ ਬੜੇ ਫੋਨ ਕਰਦੇ ਰਹੇ ਹਾਂ, ਤੁਸੀਂ ਇੱਕ ਦੋ ਵਾਰੀ ਸਾਡੇ ਨਾਲ ਗੱਲ ਕੀਤੀ ਹੈ, ਬਾਅਦ 'ਚ ਸਾਡੇ ਫੋਨ ਕੱਟਤੇ, ਤੇ ਸਰ ਸਾਡੇ ਨਾਲ ਗੱਲ ਕਰਦਾ ਕੀ ਹਰਜ ਸੀਗਾ ਕੋਈ? ਫੋਨ ਕਿਉਂ ਨਹੀਂ ਚੁੱਕਿਆ?
ਇਹ ਐਕਚੁਅਲੀ ਪੱਤਰਕਾਰ ਸਾਹਿਬ ਪ੍ਰੋਬਲਮ ਇਹ ਸੀ ਕਿ ਮੈਂ ਆਪਣੇ ਨਿੱਜੀ ਕੰਮਾਂ ਵਾਸਤੇ ਦੇਹਰਾਦੂਨ ਗਿਆ ਹੋਇਆ ਸੀਗਾ, ਮੈਨੂੰ ਹਫ਼ਤਾ ਦਸ ਦਿਨ ਲੱਗ ਗਏ ਉੱਥੇ। ਕੁਝ ਮੀਟਿੰਗਾਂ ਹੁੰਦੀਆਂ, ਤੁਹਾਨੂੰ ਪਤਾ ਵਾ ਵੀ ਕੁਛ ਟਾਈਮ ਦਾ। ਜਦੋਂ ਮੈਂ ਅਵੇਲੇਬਲ ਸੀ ਤੁਹਾਡੇ ਨਾਲ ਦੋ ਵਾਰੀ ਮੈਂ ਗੱਲ ਹੋਈ ਆਪਣੀ। ਮੈਂ ਤੁਹਾਨੂੰ ਕਿਹਾ ਸੀ ਕਿ ਮੈਂ ਵੀਰਵਾਰ ਨੂੰ ਵਾਪਸ ਆ ਜਾਣਾ ਜੀ, ਜੋ ਗੱਲਬਾਤ ਕਰਨੀ ਆਪਾਂ ਫੇਸ ਟੂ ਫੇਸ ਮਿਲ ਕੇ ਗੱਲ ਕਰ ਲਾਂਗੇ।
ਪਰ ਮੈਨੂੰ ਤਾਂ ਜੀ ਤਾਂ ਇਹ ਇਹ ਤੁਹਾਡੇ ਲਾਗੋ ਸ਼ਾਗੋ ਕੋਈ ਇਨਫੋਰਮੇਸ਼ਨ ਪਹੁੰਚੀ ਵੀ ਸਰਦਾਰ ਮਾਨਯੋਗ ਨਿਸ਼ਾਨ ਸਿੰਘ ਜੀ ਪਿੰਡ ਦੇ ਵਿੱਚ ਹੀ ਮੌਜੂਦ ਨੇ।
ਵੇਖੋ ਜੀ, ਮੈਂ ਆਪਣੇ ਨਿੱਜੀ ਕੰਮਾਂ ਵਾਸਤੇ ਸਾਰੇ ਪਿੰਡ ਨੂੰ ਪਤਾ ਵਾ ਕਿ ਮੈਂ ਜ਼ਿਆਦਾ ਮੋਸਟਲੀ ਪੰਜ ਦਿਨ ਮੈਂ ਚੰਡੀਗੜ੍ਹ ਹੁੰਦਾ, ਦੋ ਦਿਨ ਮੈਂ ਆਪਣੇ ਕੰਮਾਂ ਕਾਰਾਂ ਵਾਸਤੇ ਮੈਂ ਪਿੰਡ ਆਉਂਦਾ, ਤੇ ਮੈਨੂੰ ਕਿਸੇ ਨੂੰ ਕੋਈ ਸਪਸ਼ਟੀਕਰਨ ਦੇਣ ਦੀ ਦੀ ਲੋੜ ਵੀ ਹੈ ਨਹੀਂ ਆ ਕਿ ਮੈਂ ਇੱਥੇ ਹੈਗਾ ਜਾਂ ਨਹੀਂ ਹੈਗਾ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ
ਉਹ ਤਾਂ ਮੈਨੂੰ ਆਪਦੇ ਪਤਾ ਮੇਰੇ ਜਿੱਥੇ ਮੈਂ ਰਿਹਾ।
ਜੀ।
ਕੱਲ੍ਹ ਨੂੰ ਕੋਈ ਪੇਸ਼ ਕਰਨੀ ਕੋਈ ਹੋਟਲ ਬੁਕਿੰਗ ਹੈ, ਮੇਰੇ ਕੋਲ ਟੂਲ ਟੈਕਸ ਦੀਆਂ ਪਰਚੀਆਂ ਸਾਰਾ ਕੁਛ ਹੈਗਾ।
ਨਹੀਂ ਨਹੀਂ, ਚਲੋ ਇੰਨੀ ਬਰੀਕੀ ਜਿਹੜਾ ਆਪਾਂ ਡੂੰਘਾਈ 'ਚ ਨਹੀਂ ਜਾਣ ਡੇ ਜੀ, ਠੀਕ ਹੈ ਜੀ, ਜਾਣਾ ਪਿਆ ਤੇ ਜਾਵਾਂਗੇ ਵੀ, ਪਰ ਤੁਸੀਂ ਇਸ ਵੇਲੇ ਤੁਹਾਡੀ ਕੋਈ ਤੁਹਾਡੀ ਮੰਨੀ ਜਾਣ ਡੇ।
ਹਾਂ,
ਅੱਛਾ, ਤੇ ਸਰਪੰਚ ਸਾਹਿਬ, ਬਾਕੀ ਐਲੀਗੇਸ਼ਨ ਆਪਾਂ ਬ- ਬਾਕੀ ਵੀ ਕਲੀਅਰ ਕਰਦੇ ਹਾਂ ਤੁਹਾਡੇ ਕੋਲ ਕਿ ਸਭ ਤੋਂ ਪਹਿਲਾ ਐਲੀਗੇਸ਼ਨ ਕੀ ਜੀ ਇਸ ਪਰਿਵਾਰ ਦੀ, ਅ, ਜਸਪਾਲ ਸਿੰਘ ਹੁਣਾਂ ਦੀ ਕੋਈ ਕਿੱਲਾ ਡੇਢ ਕਿੱਲਾ ਜੇ ਪੈਲੀ ਆ ਤੇ ਉਹਦੇ ਵਿੱਚੋਂ ਤੁਸੀਂ ਉਹ ਪੈਲੀ ਦੇ ਥੋੜ੍ਹੇ ਥੋੜ੍ਹੇ ਪੈਸੇ ਦੇਈ ਜਾਣ ਡੇ, ਉਹ ਤੁਸੀਂ ਉਹ ਪੈਲੀ ਲੈਣੀ ਆ ਸੱਤਰ ਕੁ ਹਜ਼ਾਰ ਰੁਪਈਏ 'ਚ ਮੇਰੇ ਖਿਆਲ ਉਹ ਕਿੱਲਾ ਤੁਹਾਡੇ ਕੋਲ ਗਹਿਣੇ ਪਾਇਆ ਇਹਨਾਂ ਨੇ, ਇਹ ਗੱਲ ਸੱਚ ਹੈ?
ਨਹੀਂ ਜੀ, ਬਿਲਕੁਲ ਝੂਠ ਆ। ਕਿੱਲਾ ਇੱਕ ਇਹਨਾਂ ਦੀ ਪੈਲੀ, ਉਹ ਵੀ ਮੇਰੇ ਖਿਆਲ ਨਾਲ ਇੱਥੇ ਪਿੰਡ ਹੈ ਕੋਈ, ਵਿਚਾਰੇ ਉਹਨਾਂ ਨੇ ਠੇਕੇ ਲਈ ਇਹਨਾਂ ਕੋਲ ਦੋ ਤਿੰਨ ਸਾਲ ਬਾਅਦ ਇਕੱਠੀ। ਉਹ ਤਾਂ ਤੁਸੀਂ ਜਦੋਂ ਮਰਜ਼ੀ ਕਲੀਅਰ ਕਰ ਸਕਦੇ। ਮੇਰੇ ਕੋਈ ਇੱਦਾਂ ਦੀ ਸੋਚ ਨਹੀਂ ਹੈਗੀ ਕਿ ਮੈਂ ਇਹਨਾਂ ਦੀ ਜ਼ਮੀਨ 'ਤੇ ਇਹਨਾਂ ਨੂੰ ਮੈਂ ਕੋਈ ਪੈਸੇ ਦੇਵਾਂ। ਉਹ ਮੁੰਡਾ ਇਹਨਾਂ ਦਾ ਬਾਹਰ ਆ, ਰਿਸ਼ਤੇਦਾਰ ਇਹਨਾਂ ਦੇ ਵਿਚਾਰੇ ਸਹਿਬ ਨਸੀਬ ਨੇ ਤੇ ਉਹ ਆਪ ਦਾ ਆਪਣਾ ਖਰਚਾ ਚਲਾਉਂਦੇ ਆ। ਮੇਰੇ ਕੋਲ ਨਾ ਪੈਸੇ ਵਿਚਾਰਿਆਂ ਕਾਹਤੋਂ ਲੈਣੇ ਆ ਕੋਈ?
ਗੱਲ ਸੋਚ ਸਮਝ ਕੇ ਬੋਲੋ, ਮੈਂ ਇਨਕੁਆਇਰੀ ਕਰਨੀ ਜੇ।
ਬਿਲਕੁਲ ਜੀ, ਸੌ ਪਰਸੈਂਟ ਕਰੋ ਇਨਕੁਆਇਰੀ, ਕੋਈ ਇੱਦਾਂ ਦੀ ਗੱਲ ਨਹੀਂ ਹੈਗੀ।
ਹਾਂਜੀ, ਵੀ ਸਰਪੰਚ ਸਾਹਿਬ ਪੈਲੀ ਲੈਣਾ ਚਾਹੁੰਦੇ ਆ ਤੇ ਥੋੜ੍ਹੇ ਥੋੜ੍ਹੇ ਪੈਸੇ ਦੇਣ ਡੇ।
ਨਹੀਂ ਜੀ, ਬਿਲਕੁਲ ਇਹ ਗਲਤ ਐਲੀਗੇਸ਼ਨ ਆ ਰਹੇ ਆ, ਕੋਈ ਇੱਦਾਂ ਦੀ ਗੱਲ ਨਹੀਂ ਹੈਗੀ।
ਠੀਕ ਹੈ। ਤੇ ਸਰਪੰਚ ਸਾਹਿਬ, ਫਿਰ ਇੱਕ ਗੱਲ ਹੋਰ ਦੱਸਿਓ ਕਿ ਤੁਸੀਂ ਸਾਫ਼ ਸਪਸ਼ਟ ਵੀ ਸਾਨੂੰ ਤੇ ਸਾਡੀ ਨੌਲੇਜ ਤੇ ਹਜੇ ਤੱਕ ਨਹੀਂ ਗਾ ਕਿ ਪੰਚਾਇਤ ਜਾਂ ਪੁਲਿਸ ਤਲਾਕ ਕਰਾ ਦੇ ਕਿਸੇ ਦਾ, ਤੇ ਜਿਹੜਾ ਉਹ ਤਲਾਕਨਾਮਾ ਲਿਖਿਆ ਗਿਆ ਉਹਦੇ ਵਿੱਚ ਕਿਹੜੀ ਅਥਾਰਟੀ ਨਾਲ ਉਹ ਲਿਖਿਆ ਗਿਆ ਕਿ ਅ, ਤਲਾਕ ਹੋ ਜਾਊਗਾ?
ਵੇਖੋ ਜੀ, ਮੈਂ ਤੁਹਾਨੂੰ ਇੱਕ ਗੱਲ ਕਲੀਅਰ ਕਰ ਦੇਣਾ ਚਾਹੁੰਦਾ ਕਿ ਜਿਹੜਾ ਤਲਾਕ ਆ ਉਹਦੇ ਵਿੱਚ ਨਾ ਤਾਂ ਕੋਈ ਪੁਲਿਸ ਵਿੱਚ ਅ, ਕੋਈ ਇਨਵੋਲਵਮੈਂਟ ਹੈਗੀ ਆ, ਨਾ ਕਿਸੇ ਦੀ ਕੋਈ ਮੋਤਬਰ ਦੀ ਇਨਵੋਲਵਮੈਂਟ ਆ।
ਜੀ ਜੀ ਜੀ।
ਇਹ ਜਿਹੜਾ ਪੁਲਿਸ ਥਾਣੇ ਦਾ ਮੈਟਰ ਸੀਗਾ, ਇਹ ਇਹਨੇ ਪਹਿਲਾਂ ਰਣਜੀਤ ਸਿੰਘ ਨੇ ਦਰਖਾਸਤ ਦਿੱਤੀ ਸੀ ਰਾਜੀਨਾਮੇ ਤੋਂ ਤਿੰਨ ਚਾਰ ਮਹੀਨੇ ਪਹਿਲਾਂ। ਉਦੋਂ ਸਾਡਾ ਇਹ ਰਾਜੀਨਾਮਾ ਹੋਇਆ ਸੀਗਾ ਕਿ ਰਣਜੀਤ ਸਿੰਘ ਕਹਿੰਦਾ ਮੈਂ ਆਪਣੀ ਲੜਕੀ ਦਾ ਖੁਦ ਮੈਂ ਇਲਾਜ ਆਪ ਕਰਾਊਂਗਾ, ਮੈਨੂੰ ਸਹੁਰੇ ਪਰਿਵਾਰ 'ਤੇ ਬਿਲਕੁਲ ਯਕੀਨ ਨਹੀਂ ਹੈਗਾ ਕਿ ਨਾ ਮੇਰੀ ਲੜਕੀ ਮਾਰ ਦੇਣੀ ਆ। ਉੱਥੇ ਫੈਸਲਾ ਇਹ ਹੋਇਆ ਸੀਗਾ ਕਿ ਦਸ ਹਜ਼ਾਰ ਰੁਪਈਆ ਮੰਥਲੀ ਲੜਕੀ ਨੂੰ ਖਰਚਾ ਰਹਿਣ ਦਾ ਲੜਕਾ ਬਾਹਰੋਂ ਭੇਜਿਆ ਕਰੇਗਾ, ਤੇ ਪਲੱਸ ਜਿੱਥੇ ਵੀ ਇਹ ਇਲਾਜ ਕਰਾਉਂਦਾ ਵਾ ਆਪਣੀ ਲੜਕੀ ਦਾ, ਕਿਸੇ ਹਸਪੀਟਲ ਪ੍ਰਾਈਵੇਟ ਕਰਾਵੇ, ਸਰਕਾਰੀ ਕਰਾਵੇ, ਉਹਦਾ ਜੋ ਬਿੱਲ ਆਏਗਾ, ਜੋ ਖਰਚਾ ਆਏਗਾ, ਉਹ ਲੜਕਾ ਪੇ ਕਰੇਗਾ। ਤੇ ਅਜੇ ਤਿੰਨ ਹੀ ਕਿਸ਼ਤਾਂ ਗਈਆਂ ਜੀ, ਤਿੰਨ ਮਹੀਨਿਆਂ ਦਾ ਟਾਈਮ ਮੰਗਿਆ ਸੀ ਕਿ ਤਿੰਨਾਂ ਮਹੀਨਿਆਂ 'ਚ ਮੈਂ ਲੜਕੀ।
ਤੋਂ ਕਿੰਨੀਆਂ ਕਿਸ਼ਤਾਂ ਦਿੱਤੀਆਂ ਤੁਸੀਂ? ਹਾਂਜੀ, ਮੈਂ ਇੱਥੇ ਇੱਕ ਹੋਰ ਗੱਲ ਕਹਿਣੀ ਚਾਹਾਂਗਾ। ਅਸੀਂ ਇਸ ਖਬਰ ਦੇ ਮਾਧਿਅਮ ਰਾਹੀਂ ਨਾ ਤਾਂ ਅਸੀਂ ਕਿਸੇ ਨੂੰ ਕੋਈ ਦੋਸ਼ੀ ਕਰਾਰ ਦੇ ਰਹੇ ਹਾਂ ਤੇ ਨਾ ਸਾਡੇ ਕੋਲ ਕਿਸੇ ਨੂੰ ਕੋਈ ਦੋਸ਼ੀ ਅਧਿਕਾਰ ਦੇਣ ਦਾ। ਇਹ ਅਧਿਕਾਰ ਸਿਰਫ ਮਾਣਯੋਗ ਅਦਾਲਤ ਦੇ ਕੋਲ ਆ। ਮੈਂ ਔਰ ਮੇਰਾ ਚੈਨਲ ਅਸੀਂ ਕਿਸੇ ਵੀ ਪ੍ਰਕਾਰ ਦੀ ਕਿਸੇ ਨੂੰ ਵੀ ਕੋਈ ਦੋਸ਼ੀ ਨਹੀਂ ਠਹਿਰਾਇਆ ਔਰ ਇਹ ਖਬਰ ਕਿੰਨੀ ਸੱਚ ਆ ਕਿੰਨੀ ਨਹੀਂ, ਅਸੀਂ ਤਾਂ ਸਿਰਫ ਦੋਵਾਂ ਧਿਰਾਂ ਦਾ ਪੱਖ ਰੱਖ ਸਕਦੇ ਹਾਂ। ਔਰ ਉਹਨਾਂ ਦੀ ਗੱਲ ਰੱਖ ਚੁੱਕੀ ਆ, ਦੂਜਿਆਂ ਨੂੰ ਕਹਿ ਚੁੱਕੇ ਹਾਂ ਕਿ ਤੁਸੀਂ ਆਪਣਾ ਪੱਖ ਰੱਖਣਾ, ਸਾਨੂੰ ਸੰਪਰਕ ਕਰੋ। ਦੋਸ਼ੀ ਕਿਸੇ ਨੂੰ ਕਰਾਰ ਦੇਣਾ ਜਾਂ ਦੋਸ਼ੀ ਨਹੀਂ ਦੇਣਾ ਇਹ ਕੋਰਟ ਦਾ ਕੰਮ ਆ, ਨਾ ਤਾਂ ਇਹ ਸਾਡਾ ਕੰਮ ਆ। ਮ- ਮੈਂ ਔਰ ਮੇਰਾ ਚੈਨਲ ਅਸੀਂ ਕਿਸੇ ਵੀ ਪ੍ਰਕਾਰ ਦੀ ਕਿਸੇ ਨੂੰ ਕੋਈ ਦੋਸ਼ੀ ਦੀ ਪੁਸ਼ਟੀ ਨਹੀਂ ਕਰਦੇ, ਅਸੀਂ ਸਿਰਫ ਦੋਵਾਂ ਦਾ ਪੱਖ ਰੱਖਿਆ। ਧੰਨਵਾਦ।